ਚਲੋ ਜੀ, ਪਾਓ ਮਿੱਟੀ। ਦੇਖੋ ਮੈਡਮ ਆ ਗਏ ਇੱਧਰ। ਇੱਧਰ ਨਾ ਨਰਸਰੀ 'ਚ ਬਹੁਤ ਵਧੀਆ ਬਣਿਆ ਹੋਇਆ ਆ, ਦੇਖੋ ਬਾਹਰ ਬਾਹਰ
ਕਿੰਨਾ ਵਧੀਆ ਸ਼ੈੱਡ ਬਣਾਇਆ ਹੋਇਆ।
ਸ਼ੈੱਡ 'ਚ ਬਣਾਈ। ਪਹੁੰਚ ਗਏ ਆਪਾਂ ਨਰਸਰੀ ਦੇ ਵਿੱਚ। ਇਹ ਹੈਗੀ ਹੈ ਸਰਕਾਰੀ ਨਰਸਰੀ ਤੇ ਇੱਥੋਂ ਆਪਾਂ ਵੇਖ ਲਾਂਗੇ ਬੂਟੇ ਕਿਹੜੇ ਕਿਹੜੇ ਚੰਗੇ ਆ ਬੂਟੇ।
ਆਪਾਂ ਪਹੁੰਚ ਗਏ ਹਾਂ ਸਰਕਾਰੀ ਨਰਸਰੀ, ਬੂਟੇ ਲੈਣ ਵਾਸਤੇ ਆਏ ਸੀ ਤੇ ਹੁਣ ਆਪਾਂ, ਹਾਂਜੀ, ਹੁਣ ਆਪਾਂ ਬੂਟੇ ਲਵਾਂਗੇ।
ਉਹ ਪਿੱਛੇ ਵਿਖਾਈਏ।
ਤੇ ਭਾਜੀ ਤੇ ਲੱਗਦਾ ਇੱਥੇ ਹੈ ਨਹੀਂ ਆ। ਭਾਜੀ ਕਹਿੰਦੇ ਸੰਡੇ ਦੇ ਸੰਡੇ ਤੁਸੀਂ ਆ ਕੇ ਨਾ ਕਦੀ ਵੀ ਤੇ ਬੂਟੇ ਖੜ ਸਕਦੇ ਆ।
ਤੇ ਆਪਾਂ ਚਲੋ ਵਿਖਾਉਣੇ ਤੁਹਾਨੂੰ ਕਿਹੜੇ ਕਿਹੜੇ ਬੂਟੇ ਖਰੀਦਦੇ। ਆਹ ਦੇਖੋ ਮੈਡਮ ਆ ਗਏ ਇੱਧਰ। ਇੱਧਰ ਨਾ ਨਰਸਰੀ 'ਚ ਬਹੁਤ ਵਧੀਆ ਬਣਿਆ ਹੋਇਆ ਆ, ਦੇਖੋ ਬਾਹਰ ਬਾਹਰ
ਕਿੰਨਾ ਵਧੀਆ ਸ਼ੈੱਡ ਬਣਾਇਆ ਹੋਇਆ।
ਸ਼ੈੱਡ 'ਚ ਬਣਾਈ ਆ।
ਹਾਂਜੀ, ਝੌਂਪੜੀ ਟਾਈਪ ਲੱਗਦਾ ਪਿਆ, ਵਧੀਆ ਬੈਠਣ ਬੁੱਠਣ ਲਈ ਛਾਵੇਂ ਤੇ ਬਹੁਤ ਵਧੀਆ ਬਣਾਇਆ ਹੋਇਆ ਆ।
ਹਾਂ, ਇੱਧਰ ਲੈ।
ਲਾਗੇ ਨਹਿਰ ਹੈ ਵੱਡੀ, ਰਈਏ ਵਾਲੀ ਨਹਿਰ ਵੱਡੀ ਦਿਖਾਇਓ। ਹਾਂ, ਕਿੰਨਾ ਜ਼ਿਆਦਾ ਪਾਣੀ ਆਉਣ ਡਿਆ, ਕਿੰਨਾ ਜ਼ਿਆਦਾ ਪਾਣੀ ਆਉਣ ਡਿਆ, ਨਹਿਰ ਬਿਲਕੁਲ ਭਰੀ ਆਉਣ ਡਈ ਆ।
ਚਲੋ ਵੇਖੀਏ ਹੁਣ ਆਪਾਂ ਬੂਟੇ।
ਤੇ ਹੁਣ ਆਪਾਂ ਬੂਟੇ ਵੇਖਦੇ ਹਾਂ।
ਆਹ ਲੱਗੀ ਆ ਜੀ ਸਾਡੀ ਪਿਆਰੀ ਜੀ ਬਾਈਕ।
ਨਹਿਰ ਵੇਖੋ ਖੁੱਲ ਗਈ ਆ। ਹੁਣ ਆਪਾਂ ਇਹਦੇ ਅੰਦਰ ਜਾਵਾਂਗੇ ਨਰਸਰੀ ਦੇ।
ਝੁੱਕ ਕੇ ਜਾਣਾ ਪੈਣਾ, ਤਾਰ ਨਹੀਂ ਤੇ ਵੱਜ।
ਆ ਜਾਓ ਤੁਸੀਂ, ਧਿਆਨ ਨਾਲ ਆਇਓ।
ਤਾਰ ਚੱਕੀ ਜਰਾ।
ਹਾਂਜੀ,
ਮੈਂ ਵੀ ਆ ਗਿਆ ਜੀ ਝੁੱਕ ਕੇ। ਆਹ ਦੇਖੋ, ਚਲੋ ਜੀ।
ਆਹ ਵੇਖੋ ਬੂਟੇ ਆ ਜਾਮਨ ਦੇ, ਸਾਰੇ ਤਰ੍ਹਾਂ ਦੇ ਦਰਖਤਾਂ ਦੇ ਬੂਟੇ ਇੱਥੋਂ ਮਿਲ ਜਾਂਦੇ ਆ। ਅੰਬ ਦਾ ਲੈ ਲਈਏ, ਅੰਬ ਦਾ।
ਹਾਂ, ਅੰਬ ਦਾ ਦੋ ਬੂਟੇ ਅੰਬ ਦੇ ਕੱਢ ਲਾ।
ਹਾਂ, ਸਹੀ ਹੈ, ਸਿੱਧਾ ਜਿਹਾ।
ਹਾਂ, ਰੈੱਡ 'ਚ ਪੱਤਿਆਂ ਵਾਲਾ ਵੀ ਕੱਢ।
ਹਾਂ,
ਆਹ ਵਾਲਾ।
ਆਹ ਵਾਲਾ ਵੇਖ ਲਈ।
ਆਹੋ, ਉਹੀ ਵੇ ਜਿਹਦੇ ਰੈੱਡ 'ਚ ਪੱਤੇ ਹੋਣਗੇ ਨਾ, ਉੱਪਰੋਂ ਉਹ ਕੱਢੀ। ਹਾਂ, ਵਾਲਾ ਕੱਢ ਲਾ, ਠੀਕ ਹੈ।
ਹਾਂ, ਸਹੀ ਹੈ ਵੀ।
ਦੋ ਬੂਟੇ ਆਪਾਂ ਅੰਬਾਂ ਦੇ ਲੈ ਲਏ ਆ।
ਹਾਂਜੀ, ਹੋਰ ਵੇਖਦੇ ਆ ਕਿਹੜੇ ਲੈਣੇ।
ਹੋਰ? ਹਾਂ, ਚਲੋ ਇਹਨਾਂ ਨੂੰ ਆਪਾਂ ਫਿਲਹਾਲ ਇੱਥੇ ਰਹਿਣ ਦਿੱਤਾ ਤੇ ਅੱਗੇ ਜਾ ਕੇ ਵੇਖਦੇ ਹਾਂ ਹੋਰ ਕੋਈ ਦੋ ਚਾਰ ਬੂਟੇ, 6 ਬੂਟੇ ਲਾਉਣੇ ਆ ਆਪਾਂ।
ਅਮਰੂਦ ਦਾ ਨਾ ਲੈ ਲਈਏ।
ਅਮਰੂਦ ਦੇ ਵੀ ਲੈ ਲੈਣੇ ਦੋ।
ਹਾਂਜੀ, ਆਹ ਵੇਖੋ ਇੱਥੋਂ ਲਓ।
ਹਾਂ, ਆਹ ਅਮਰੂਦ ਦੇ ਬੂਟੇ ਪਏ ਆ ਜੀ। ਉਹ ਕਿ ਡੰਗਰ ਡੁੰਗਰ ਵੀ ਖਾ ਜਾਂਦੇ ਆ ਉੱਥੋਂ ਬੂਟਿਆਂ ਨੂੰ। ਤੇ ਆਪਾਂ ਹੁਣ 4 ਬੂਟੇ ਅਮਰੂਦਾਂ ਦੇ ਲੈ ਲਾਂਗੇ। ਚੱਲ ਤਿੰਨ ਹੀ ਲੈ ਲਾ, ਬੜੇ ਆ।
ਦੋ ਹੀ ਬੜੇ ਸੀ, ਮੈਂ ਤੇ ਕਹਿੰਦੀ ਦੋ ਹੋਰ ਕੋਈ ਲੈ ਲੈਣਾ, ਛੇ ਬਹੁਤ ਆ।
ਹਾਂ। ਠੀਕ ਹੈ। ਹਾਂ, ਠੀਕ ਹੈ। ਚਲੋ ਜੀ, ਦੋ ਆਪਾਂ ਅਮਰੂਦ ਦੇ ਬੂਟੇ ਲੈ ਲਏ, ਫਿਰ ਸੋਚਿਆ ਕਿ ਦੋ ਹੀ ਲੈ ਲੈਂਦੇ ਹਾਂ।
ਤੇ ਮੋਦੀ ਜੀ ਨੇ ਕਿਹਾ, ਆਪਣੇ ਪ੍ਰਧਾਨ ਮੰਤਰੀ ਸਾਹਿਬ ਨੇ, ਵੀ ਆਪਣੀ ਮਾਂ ਦੇ ਨਾਮ ਇੱਕ ਰੁੱਖ ਆਪਣੀ ਮਾਂ ਦੇ ਨਾਂ ਜ਼ਰੂਰ ਲਾਓ। ਤੇ ਰੁੱਖ ਅਸੀਂ ਲੈਣ ਲਈ ਆਏ ਹਾਂ ਤੇ ਹੁਣ ਮੈਡਮ ਜੀ ਵੇਖ ਰਹੇ ਆ।
ਆਹ ਵਾਲੇ ਵੀ ਸੋਹਣੇ ਹੁੰਦੇ ਆ।
ਇਹ ਕਿਹੜੇ ਬੂਟੇ?
ਪਤਾ ਨਹੀਂ, ਮੈਨੂੰ ਨਾਮ ਤੇ ਨਹੀਂ ਪਤਾ। ਰੇਤ ਵਰਗੇ ਹੀ ਹੁੰਦੇ, ਪਰ ਇਹਦੇ ਰੈਡਿਸ਼ ਪੱਤੇ ਹੁੰਦੇ।
ਅੱਛਾ, ਇੱਕ ਅੱਧਾ ਲੈ ਲਾ ਫਿਰ ਇਹ ਵੀ ਬੂਟਾ।
ਇੱਕ ਲੈ ਲਈਏ।
ਇੱਦਾਂ ਹੀ ਆ, ਇਹਨੂੰ ਕੀ ਹੋਇਆ? ਹੋਰ ਕਿਹੜੇ ਖਰੀਦਣੇ ਆ?
ਪੰਜ ਬੂਟੇ ਆਪਾਂ ਸਿਲੈਕਟ ਕਰ ਲਏ ਆ।
ਠੀਕ ਆ।
ਤੇ ਹੋਰ ਇੱਕ ਵੇਖਦੇ ਆ ਕਿਹੜਾ ਲੈਣਾ।
ਚਲੋ ਦੇਖੀਏ, ਹੁਣ ਇੱਕ ਹੋਰ ਬੂਟਾ ਖਰੀਦ ਲਈਏ। 6 ਟੋਟਲ ਆਪਾਂ ਖਰੀਦਾਂਗੇ, ਖਰੀਦਾਂਗੇ ਨਹੀਂ ਸੌਰੀ, 6 ਬੂਟੇ ਆਪਾਂ ਲੈ ਕੇ ਜਾਣੇ ਇੱਥੋਂ। ਖਰੀਦਣ ਵਾਲਾ ਹਿਸਾਬ ਆ, ਉਹਨਾਂ ਨੂੰ ਅੱਗੋਂ ਪਿੱਛੋਂ ਪੈਸੇ ਆਪਾਂ ਫੜਾ ਜਾਈਦੇ ਆ। ਜਦੋਂ ਵੀ ਉਹ ਕਹਿੰਦੇ ਜਦੋਂ ਮਰਜ਼ੀ ਲੈ ਕੇ ਜਾ ਸਕਦੇ ਆ, ਸਾਨੂੰ ਖੁੱਲ੍ਹੀ ਛੁੱਟੀ ਹੈ।
ਆਹ ਵਾਲਾ ਲੈ ਲਈਏ ਇੱਕ ਬੂਟਾ।
ਕਿਹੜਾ ਵਾ ਇਹ?
ਨਾਂ ਦਾ ਨਹੀਂ ਪਤਾ ਇਹਦਾ।
ਫਰੂਟ ਵਾਲਾ ਲੈਂਦੇ ਕੋਈ ਨਾ ਕੋਈ।
ਫਰੂਟ ਵਾਲਾ ਤੇ ਅੰਬ ਦਾ ਆ।
ਉਹ ਅੱਗੇ ਕਿਹੜੇ ਆ ਉਹ ਲਾਲ ਲਾਲ ਜਿਹੇ ਪੱਤਿਆਂ ਵਾਲੇ?
ਇਹ ਵੀ ਅੰਬ ਦੇ ਹੀ ਆ ਜਾਂ ਫੁੱਲਾਂ ਦੇ ਆ?
ਅੱਛਾ, ਹੁਣ ਕਿਹੜਾ ਵੇਖਣ ਲੱਗੀ?
ਆਪਾਂ ਸ਼ੀਸ਼ਮ ਦਾ ਬੂਟਾ ਵੇਖਾਂਗੇ।
ਹਾਂ, ਜਿਹਨੂੰ ਆਪਾਂ ਟਾਹਲੀ ਕਹਿ ਦਿੰਦੇ ਆ, ਪੰਜਾਬੀ 'ਚ ਟਾਹਲੀ ਵੀ ਕਹਿੰਦੇ ਆ।
ਹਾਂਜੀ
ਸ਼ੀਸ਼ਮ ਇਹਦਾ ਮੇਨ ਨਾਮ ਹੈ, ਸ਼ੀਸ਼ਮ ਦਾ ਰੁੱਖ।
ਹਾਂਜੀ।
ਹਾਂ, ਚਲੋ ਲੈ ਲਓ ਵੇਖ ਕੇ ਸਹੀ ਜਿਹਾ।
ਹਾਂ,
ਚਾਰੇ ਬੰਨੇ ਹਰਿਆਲੀ ਹਰਿਆਲੀ ਹੈ।
ਸਹੀ ਆ ਆਹ ਵਾਲਾ।
ਹਾਂ ਹਾਂ, ਸਹੀ ਹੈ।
ਵਿੰਗਾ ਜਿਹਾ ਲੱਗਣ ਡਿਆ।
ਹੋਰ ਕੋਈ ਦੇਖ ਲਾ। ਚਾਰੇ ਬੰਨੇ ਨਾ ਹਰਿਆਲੀ ਹਰਿਆਲੀ ਹੈ, ਵੇਖ ਕੇ ਮਨ ਨੂੰ ਬਹੁਤ ਖੁਸ਼ੀ ਮਿਲਦੀ ਆ। ਦੇਖੋ ਚਾਰੇ ਬੰਨੇ ਇੱਕਦਮ ਹਰਿਆ ਭਰਿਆ ਸਾਰਾ ਮੌਸਮ ਆ, ਸਾਰੇ ਬੰਨੇ ਹਰਿਆਲੀ ਹੈ ਤੇ ਵੇਖ ਕੇ ਬੂਟੇ ਮਜ਼ਾ ਆ ਜਾਂਦਾ, ਮਨ ਖੁਸ਼ ਹੋ ਜਾਂਦਾ। ਹਾਂ ਜੀ, ਹਾਂ ਹਾਂ, ਇਹ ਸਹੀ ਹੈ।
ਸਹੀ ਆ ਆਹ ਵਾਲਾ।
ਚਲੋ ਚੱਲੀਏ।
ਹਾਂਜੀ।
ਯਾਰ ਜਾਮੁਨ ਦਾ ਵੀ ਲੈ ਲੈਣਾ ਸੀਗਾ ਇੱਕ, ਜਾਮੁਨ ਦੇ ਤੇ ਆਪਾਂ ਲਏ ਨਹੀਂ ਆ।
ਆ ਜਾਮਨ ਦਾ ਲੈ।
ਇੱਕ ਜਾਮੁਨ ਦਾ ਵੀ ਲੈ ਲਓ,
ਹਾਂਜੀ, ਲੱਗੀ ਆ।
ਸਿੱਧਾ ਜਿਹਾ ਕੋਈ ਜਿਹੜਾ ਸਟ੍ਰੇਟ ਜਿਹਾ ਹੋਵੇ। ਹਾਂ ਹਾਂ, ਵੀ ਸਹੀ ਹੈ।
ਵੇਖਾਂ ਬਾਹਰ ਕੱਢ।
ਹਾਂ ਸਹੀ ਹੈ।
ਸਹੀ ਆ, ਰੱਖਾਂ ਪਹਿਲਾਂ।
ਹਾਂ
ਮੈਂ ਕਿਹਾ ਟੁੱਟ ਹੀ ਨਾ ਜਾਣ।
ਹਾਂ, ਨਹੀਂ ਕੋਈ ਨਹੀਂ, ਇੱਥੇ ਰੱਖ ਦਿਓ।
ਅੱਜ ਧੁੱਪ ਬੜੀ ਤਿੱਖੀ ਨੇ।
ਅੱਜ ਧੁੱਪ ਵੀ ਬੜੀ ਹੈ। ਲਓ ਜੀ, ਆਪਾਂ ਆਹ ਵਾਲੇ ਬੂਟੇ ਲੈ ਲਏ ਆ ਤੇ ਹੁਣ ਆਪਾਂ ਚੱਲੇ ਆ ਘਰ ਨੂੰ ਤੇ ਇਹਨਾਂ ਨੂੰ ਜਾ ਕੇ ਹੁਣ ਆਪਾਂ ਪਲਾਂਟ ਕਰਦੇ ਆ, ਇਹਨਾਂ ਨੂੰ ਬੀਜਦੇ ਆ ਬੂਟਿਆਂ ਨੂੰ।
ਇਹ ਲੱਗੇ ਆ ਬਾਈਕ ਮੋੜਨ।
ਮੈਡਮ ਜੀ ਲੈ ਕੇ ਆ ਰਹੇ ਬੂਟੇ, ਆਪਾਂ ਮੈਂ ਦੋ ਕੁ ਮੈਂ ਅੱਗੇ ਰੱਖ ਲੈਣਾ। ਚੱਲ ਇਹ ਆ ਕਿ ਬੂਟੇ ਲਾਏ ਹੋਣਗੇ ਤੇ ਵਧੀਆ ਲੱਗਣਗੇ।
ਚਲਿਏ?
ਹਾਂਜੀ।
ਚਲੋ ਜੀ, ਚੱਲੇ ਹੁਣ ਆਪਾਂ ਘਰ ਜਾ ਕੇ ਫਿਰ ਆਪਾਂ ਲਾਉਂਦੇ ਹਾਂ ਬੂਟੇ ਤੇ ਨਾਲੇ ਤੁਹਾਨੂੰ ਦਿਖਾਉਂਦੇ ਹਾਂ।
ਬੂਟੇ ਲੈ ਕੇ ਅਸੀਂ ਘਰੇ ਆ ਗਏ ਸੀ, ਹੁਣ ਰੱਖਣ ਲੱਗੇ ਆ। ਬੜੀ ਮੁਸ਼ਕਲ ਫੜ ਕੇ ਲਿਆਂਦੇ, ਬਾਈਕ ਤੇ ਬਹੁਤ ਜ਼ਿਆਦਾ ਔਖਾ ਹੁੰਦਾ ਹੈ।
ਚਲੋ ਰੱਖੋ।
ਹਾਂਜੀ, ਰੱਖਿਆ।
ਆ ਪਿੱਛੇ ਜਾ, ਪਿੱਛੇ। ਉਹ ਚਲੋ। ਲਓ ਜੀ, ਆਪਾਂ ਆ ਗਏ ਹਾਂ ਘਰ ਬੂਟੇ ਲੈ ਕੇ। ਆਹ ਰੱਖਤੇ ਆ ਬੂਟੇ ਆਪਾਂ।
ਸੁਰਖਾਬ, ਪਾਣੀ ਲਿਆ।
ਪਿਆਸ ਲੱਗ ਗਈ ਸਾਨੂੰ ਆਉਂਦਿਆਂ ਆਉਂਦਿਆਂ।
ਹਾਂਜੀ, ਉਹ ਮੈਂ ਇੱਥੇ ਮਿੱਟੀ ਲੱਗ ਗਈ, ਮੈਂ ਉਹ ਸਾਫ਼ ਕਰਦੀ ਪਈ।
ਮੈਡਮ ਜੀ ਗਏ ਕਹੀ ਲੈਣ ਲਈ, ਆਪਣੇ ਕੋਲ ਕਹੀ ਨਹੀਂ ਹੈਗੀ ਤੇ ਮੈਡਮ ਆ ਗਏ ਕਹੀ ਲੈ ਕੇ। ਹੁਣ ਆਪਾਂ ਚੱਲੇ ਹਾਂ, ਹੁਣ ਲਾਵਾਂਗੇ ਆਪਾਂ ਪਲਾਂਟਸ।
ਹਾਂਜੀ।
ਹਾਂ, ਕਹਿ ਤਾ ਉਹਨਾਂ ਨੂੰ?
ਹਾਂਜੀ, ਕਹਿ।
ਚਲੋ ਚਲੋ ਚੱਲੀਏ।
ਹਾਂ, ਸਰਜੀਤ ਵੀ।
ਲਓ ਜੀ, ਆ ਗਏ ਆ ਸਾਰੇ ਜਣੇ, ਇਕੱਠੇ ਹੋ ਚੁੱਕੇ ਆ ਤੇ ਹੁਣ ਆਪਾਂ ਲਾਵਾਂਗੇ ਬੂਟੇ।
ਹਾਂਜੀ।
ਚਲੋ ਮੁੰਡਿਓ, ਚੱਕੋ।
ਚਲੋ ਫੜੋ ਫੜੋ ਇੱਕ ਇੱਕ ਬੂਟਾ ਸਾਰੇ।
ਚਲੋ ਜੀ, ਚਲੋ ਬੋਬੀ, ਚੱਕੋ ਪੁੱਤ ਬੂਟੇ ਚੱਕੋ ਤੇ ਇੱਕ ਇੱਕ ਆਪਾਂ ਲਾਵਾਂਗੇ ਸਾਰੇ ਜਣੇ।
ਚਲੋ ਆ ਜਾਓ ਬਾਬੂ, ਜੱਸ ਤੂੰ ਫੜ, ਤੂੰ ਅਮਰੂਦ ਦਾ ਫੜ।
ਦੋ ਦੋ ਜਾਣੇ ਇੱਕ ਇੱਕ ਬੂਟੇ ਨੂੰ ਲਾਉਣਗੇ। ਚਲੋ ਚਲੋ, ਲੈ ਕੇ ਚਲੋ।
ਚਲੋ ਚਲੋ।
ਦੇਖੋ ਜਿੰਨੇ ਚੁੱਕੇ ਜਾਂਦੇ ਚੁੱਕ ਲਓ। ਚਲੋ ਚਲੋ ਚਲੋ, ਸ਼ਾਬਾਸ਼, ਜਲਦੀ ਜਲਦੀ ਚਲੋ।
ਤੂੰ ਕਹੀ ਫੜ ਲਾ।
ਚਲੋ ਚਲੋ, ਲੈ ਕੇ।
ਕਹੀ ਲੈ ਆ।
ਸ਼ਾਬਾਸ਼। ਸੋ ਜੀ, ਬੱਚਿਆਂ ਕੋਲ ਇਹੋ ਜਿਹੇ ਕੰਮ ਜ਼ਰੂਰ ਕਰਾਉਣੇ ਚਾਹੀਦੇ ਆ, ਬੱਚਿਆਂ ਨੂੰ ਵੀ ਪਤਾ ਲੱਗੇ ਕਿ ਇਹਨਾਂ ਦੀ ਸਾਡੀ ਜ਼ਿੰਦਗੀ 'ਚ ਕੀ ਅਹਿਮੀਅਤ ਆ ਰੁੱਖਾਂ ਦੀ। ਸੋ ਤਾਂ ਕਰਕੇ ਆਪਾਂ ਬੱਚਿਆਂ ਨੂੰ ਅੱਗੇ ਲਾਉਂਦੇ ਹਾਂ ਕਿ ਬੱਚੇ ਆਪ ਹੱਥੀਂ ਕਰਨਗੇ ਤੇ ਇਹਨਾਂ ਨੂੰ ਪਤਾ ਚੱਲੇਗਾ ਕਿ ਰੁੱਖਾਂ ਦੀ ਸਾਡੀ ਕਿੰਨੀ ਇੰਪੋਰਟੈਂਸ ਹੈ ਸਾਡੀ ਜ਼ਿੰਦਗੀ 'ਚ।
ਆਹੋ, ਇਹ ਵੀ ਆ ਵੀ ਬੂਟੇ ਆਪਾਂ ਲਾਏ, ਕਿੱਡੇ ਵੱਡੇ ਹੋ ਗਏ।
ਇਹ ਵੀ ਅਸੀਂ ਲਗਾਇਆ ਸੀਗਾ, ਆਹ ਵੇਖੋ ਕਿੱਡਾ ਵੱਡਾ ਹੋ ਚੁੱਕਾ ਤੇ ਖੁਸ਼ੀ ਹੁੰਦੀ ਮਨ ਨੂੰ ਜਦੋਂ ਆਪਣੇ ਲਾਏ ਹੋਏ ਬੂਟੇ ਆਪਾਂ ਵੇਖਦੇ ਹਾਂ।
ਆ ਵੀ ਨਿੰਮ ਦੇ। ਇੱਥੇ ਰੱਖ ਲਓ।
ਆਹ ਵੇਖੋ, ਆਹ ਨਿੰਮ ਦਾ ਬੂਟਾ ਵੀ ਅਸੀਂ ਲਾਇਆ ਸੀ ਇੱਥੇ ਤੇ ਕਾਫੀ ਵੱਡੀ ਹੋ ਗਈ। ਇੱਕ ਉਹ ਵਾਲੀ ਨਿੰਮ, ਉਹ ਜਿਹੜੀ ਪਰ ਸਾਹਮਣੇ ਉਹ ਜਿਹੜਾ, ਉਹ ਵੀ ਆਪਾਂ ਹੀ ਲਾਇਆ ਸੀਗਾ ਤੇ ਕਾਫੀ ਵੱਡੇ ਹੋ ਚੁੱਕੇ ਬੂਟੇ, ਖੁਸ਼ੀ ਹੁੰਦੀ ਮਨ ਨੂੰ।
ਹਾਂਜੀ, ਉਹ ਇੱਥੇ ਰੱਖ ਲਓ ਪੁੱਤ।
ਚਲੋ ਜੀ, ਹੁਣ ਸ਼ੁਰੂ ਕਰੋ।
ਚਲੋ ਇੱਥੇ ਇੱਥੇ ਇੱਕ ਟੋਆ ਮਾਰੋ ਇੱਕ। ਇੱਥੇ ਇੱਕ ਖਾ।
ਚਲੋ ਮਿੱਤਰੋ, ਆਜੋ ਆਜੋ ਜਲਦੀ।
ਇੱਥੇ ਇੱਕ ਟੋਆ ਮਾਰੋ ਇੱਧਰ। ਆ ਨੀਲਾ ਇੱਧਰ ਆਇਆ ਨੀਲਾ। ਟਾਹਲੀ ਲਾਉਂਦੇ। ਜਾਮਣ ਲਾ ਲਓ ਜਾਮਣ।
ਟਾਹਲੀ ਲਾ ਦਿਓ, ਜਾਮੁਨ।
ਹਾਂ, ਜਾਮਣ ਖਾਇਆ ਕਰ।
ਆਹ ਜਾਮੁਨ ਦਾ ਲਾ ਦੇ, ਥੋੜਾ ਥੋੜਾ ਥੱਲੇ ਜਿਹੇ ਕਰਕੇ ਲਾਓ, ਥੱਲੇ ਜਿਹੇ ਕਰਕੇ, ਥੋੜਾ ਨੀਚੇ ਕਰਕੇ।
ਹੈਂ, ਇੱਥੇ ਇੱਕ ਖਾ ਇੱਥੇ, ਇੱਥੇ ਇੱਕ ਮਾਰ ਟੋਆ।
ਹਾਂ, ਜ਼ਿਆਦਾ ਉੱਪਰ ਨਾ ਲਾਇਓ। ਹਾਂ,
ਇੱਧਰ ਸਾਡੀ ਵੀ ਹੁੰਦੀ।
ਗੋਲ ਕਰ ਦਈਏ। ਚੱਲ ਇਹ ਮੈਂ ਅਸੀਂ ਮਾਂ ਪੁੱਤ
ਪਹਿਲਾ ਬੂਟਾ।
ਲੱਗਿਆ ਜੀ ਲਾਉਣ।
ਲਾਉਂਦੇ ਹਾਂ।
ਪਹਿਲਾਂ ਇਹ ਮਾਂ ਪੁੱਤ ਲਾਉਣਗੇ ਬੂਟਾ ਇੱਕ।
ਪੈਰ ਨਾਲ ਲਾਗੋ ਲਾਗੋ ਦਬਾਤਾ ਵਾ।
ਇਹ ਕੰਮ ਦਾ ਬੂਟਾ ਇੱਥੇ ਲਾ ਦਿਓ, ਆਹ ਵਾਲੀ ਜਗ੍ਹਾ ਤੇ।
ਕਰੀ ਜਾ ਰਿਕਾਰਡ, ਗੱਲਾਂ ਗੁੱਲਾਂ ਕੱਟ ਲਾਂ, ਕੋਈ ਨੀ।
ਚੱਲ ਕਾਲੀ, ਸ਼ੁਰੂ ਹੋ ਜਾ।
ਰਾਸ਼ੀ ਆ ਮੇਰਾ ਸੋਹਣਾ ਪੁੱਤ ਆ, ਰਾਸ਼ੀ ਸੋਹਣੀ ਜੀ।
ਹਾਂ, ਸਨੀ ਵੀ ਆ ਗਿਆ ਸਾਡੇ ਨਾਲ, ਕਹਿੰਦਾ ਕਿ ਮੈਂ ਵੀ ਹੈਲਪ ਕਰਾਉਣੀ ਆ, ਤੇ ਮੈਂ ਕਿਹਾ ਚਲੋ ਆਓ ਤੁਸੀਂ ਵੀ ਕਰੋ ਨਾਲ ਨਾਲ, ਬੂਟੇ ਲਾਈਏ ਆਪਾਂ ਸਾਰੇ।
ਅੱਛਾ।
ਅੰਕਲ ਜੀ ਵੇਲਾਂ ਸੁੱਟਣ ਡਏ ਆ।
ਹੈ।
ਤੋਰੀਆਂ ਨਹੀਂ ਲੱਗਣ ਡੀਆਂ?
ਨਹੀਂ, ਅਜੇ ਉੱਤੇ ਰਹਿਣ ਦੋ, ਕੋਠੇ ਤੇ ਲੱਗ ਜਾਣਗੀਆਂ।
ਆਹੋ,
ਆਹੋ, ਨਹੀਂ ਉਹ ਤੇ ਕੋਠੇ ਤੇ ਹੀ ਆ।
ਰਹਿਣ ਦਿੱਤੀਆਂ, ਤੁਹਾਡੇ ਬੰਨੇ ਨਹੀਂ ਵੜਦੇ ਇਹਨਾਂ ਦੇ ਬੰਨੇ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਦਾ ਕੱਟ ਜਾਂਦਾ ਰਹੇ ਨਵਾਂ ਵੱਢ ਕੇ ਦਾਤੀਆਂ
ਸਰਜੀਤ ਸਿੰਘ ਤੇ ਅਮਰਜੀਤ ਸਿੰਘ ਦੋਵੇਂ ਭਰਾ ਨੇ ਤੇ ਇਹ ਬੱਚੇ ਲਾ ਰਹੇ ਆ ਬੂਟੇ।
ਸਿੱਧਾ ਹੋ ਜਾਊਗਾ।
ਚਲੋ ਜੀ, ਇੱਕ ਇੱਕ ਬਾਲਟੀ ਹੁਣ ਇਹਨਾਂ ਨੂੰ ਪਾਣੀ ਵੀ ਪਾਉਣਾ ਆਪਾਂ, ਠੀਕ ਹੈ ਨਾ, ਸਾਰਿਆਂ ਨੂੰ।
ਆਹੋ, ਪਾਣੀ ਦਾ
ਚਲੋ ਪੱਟੋ, ਬੋਬੀ ਨੂੰ ਪੱਟਣ ਤੇ ਬੋਬੀ ਨੂੰ।
ਚੱਲ ਸਨੀ ਪਹਿਲਾਂ।
ਬੋਬੀ ਚੱਲ ਆ ਬੂਟਾ ਲਈ ਆ ਪੱਟੀ ਦਾ ਪੁੱਤ।
ਉਹ ਵੀ ਮੰਮਾ ਦੇ ਨਾਂ ਲਾਈਦਾ, ਮੰਮਾ ਦੇ।
ਆਪਣੀ ਮਾਂ ਦੇ ਨਾਂ ਲਾਈਦਾ ਬੂਟਾ, ਅਸੀਂ ਇਹੋ ਕਹਿ ਕੇ ਲਾਉਣ ਡਏ ਆ, ਜਿੱਦਾਂ ਪ੍ਰਧਾਨ ਮੰਤਰੀ ਮੋਦੀ ਨੇ ਨਹੀਂ ਕਿਹਾ ਇੱਕ ਬੂਟਾ ਮਾਂ ਦੇ ਨਾਮ। ਆ ਵੇਖੋ ਬੱਚੇ ਇਹ ਕੰਮ ਨੂੰ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਆ ਤੇ ਜ਼ਰੂਰੀ ਹੈ ਇੰਪੋਰਟੈਂਸ ਬੂਟਿਆਂ ਦੀ ਜ਼ਿੰਦਗੀ ਦੇ ਵਿੱਚ ਪਤਾ ਹੋਣੀ ਬੰਦੇ ਨੂੰ।
ਹੁਣ ਬੋਬੀ ਆਪਣੀ ਮੰਮੀ ਦੇ ਨਾਂ ਲਾਊ।
ਬੋਬੀ ਤੇ ਰਾਸ਼ੀ ਇਹ ਦੋਨੋਂ ਭੈਣ ਭਰਾ ਨੇ ਤੇ ਇਹਨਾਂ ਨੂੰ ਵੀ ਇੱਕ ਬੂਟਾ ਅਸੀਂ ਲਾਉਣ ਲਈ ਕਿਹਾ ਕਿ ਇੱਕ ਬੂਟਾ ਤੁਸੀਂ ਲਾਓਗੇ,
ਸਿੱਧਾ ਕਰ।
ਇੱਕ ਬੂਟਾ ਮਾਂ ਦੇ ਨਾਂ।
ਪਹਿਲਾਂ ਤੇ ਗਰਮੀ ਬਹੁਤ ਜ਼ਿਆਦਾ ਸੀ।
ਅੱਜ ਗਰਮੀ ਬੜੀ ਹੈ ਤੇ ਧੁੱਪ ਬੜੀ ਨਿਕਲੀ ਤੇ ਕੜਾਕੇ ਦੀ, ਹੁਣ ਥੋੜ੍ਹਾ ਬੱਦਲ ਹੋ ਗਿਆ ਵਾ,
ਹਾਂਜੀ।
ਇੱਦਾਂ ਨੱਪ ਦੋ। ਕਿਸੇ ਵੀ ਇੱਕ 'ਤੇ ਨਾ ਬੋਝ ਨਹੀਂ ਪਊਗਾ, ਜਿੰਨੇ ਜਿੰਨੇ ਬੂਟੇ ਲਾਏ ਉਹਨੇ ਇੱਕ ਇੱਕ ਪਾਣੀ ਪਾ ਦੇਣਾ ਆਣ ਕੇ ਬਾਲਟੀ ਰੋਜ਼ ਦੀ ਇਹਨਾਂ ਨੂੰ, ਬਸ ਇੰਨਾ ਕੰਮ ਕਰਨਾ। ਫਿਰ ਇੱਕ ਨੂੰ ਕਹਿਣ ਜੋਗੇ ਨਹੀਂ ਹੋਵਾਂਗੇ ਵੀ ਇੱਕੋ ਹੀ ਸਾਰਿਆਂ ਨੂੰ ਪਾਵੇ, ਹੈ ਨਾ।
ਹਾਂ, ਇਹਨੇ ਬੂਟਾ
ਜਿਹੜਾ ਜਿਹੜਾ ਬੂਟਾ ਜਿਹਨੇ ਲਾਇਆ ਵਾ ਤੇ ਉਹ ਆਣ ਕੇ ਉਹਨੂੰ ਇੱਕ ਇੱਕ ਬਾਲਟੀ ਪਾਣੀ ਪਾ ਦੇ, ਬਸ ਸੌਖਾ ਨਾ, ਆਹ ਵਧੀਆ ਤਰੀਕਾ ਹੈ। ਚਲੋ ਜੀ, ਆ ਬੋਬੀ ਤੇ ਰਾਸ਼ੀ ਨੇ ਬੂਟਾ ਲਾਤਾ ਵਾ ਇੱਕ, ਤੇ ਹੁਣ ਅਗਲਾ ਬੂਟਾ ਲਾਊਗਾ ਸਨੀ।
ਹਾਂਜੀ।
ਚੱਲ ਸਨੀ,
ਕਿੱਥੇ ਲਾਣਾ ਵਾ?
ਸ਼ਨੀ ਪੇਸ ਹੋ ਜਾਣੀ
ਇੱਥੇ ਨਾ ਲਾ ਦਈਏ, ਉਹ ਖੰਭੇ ਜੇ ਲਾ ਕੇ ਇੱਥੇ
ਹੈਂ
ਇਹ ਕਿਹੜਾ ਵਾ?
ਲਾ ਦਈਏ।
ਦੇਖੋ ਕਿੱਥੇ ਲਾਉਣਾ।
ਬੜਾ ਜੀ।
ਹਾਂ
ਨਹੀਂ, ਕੋਈ ਨਹੀਂ ਪੁੱਤ, ਇੱਥੇ ਲਾ ਦਿੰਦੇ ਆ।
ਚਲੋ ਜੀ, ਇਹ ਅੰਬ ਦਾ ਬੂਟਾ ਕਾਰਨਰ ਜੀ ਤੇ ਹੋਰ ਪਿੱਛੇ ਥੋੜ੍ਹਾ ਲਾ, ਇੱਥੇ ਪਿੱਛੇ ਜੇ
ਇੱਥੇ ਲਾ ਦਈਏ ਸਨੀ। ਇੱਥੇ ਤਾਰਾਂ ਨਹੀਂ, ਮੈਂ ਕਿਹਾ ਬੂਟੇ ਤੇ
ਇਹਨੇ ਵਧਣਾ ਬਹੁਤ ਜ਼ਿਆਦਾ। ਨੂੰ ਕਹਿਣਾ ਵਾ।
ਨਹੀਂ, ਪਰ ਆਹ ਵਾਕਿਆ ਤਾਰਾਂ ਵਾ, ਉਹ ਉੱਥੇ ਲਾਈ ਆ, ਉਹ ਤਰੇਕ ਦੇ ਲਾਗੇ, ਉਹ ਤਰੇਕ ਦੇ ਲਾਗੇ ਲਾਓ ਉਹ ਵਾਲੇ, ਕਿਉਂਕਿ ਆਪਾਂ ਉੱਪਰ ਵੀ ਵੇਖਣਾ ਵੀ ਸਹੀ ਜਗ੍ਹਾ 'ਤੇ ਜਾਵੇ ਤਾਂ ਨੂੰ ਇਹਦੀ ਰੁਕਾਵਟ ਨਾ ਹੋਵੇ ਕੋਈ ਜਾਣ ਲਈ।
ਆ ਹਾਂ, ਇੱਥੇ ਲਾ।
ਹਾਂ
ਆਹ ਕੀ ਪਰਾਲੀ ਗਲ ਗਈ।
ਲਓ ਜੀ,
ਹਾਂਜੀ।
ਧਿਆਨ ਨਾਲ।
ਸਾਡੇ ਸੀਨ ਲਈ ਜਾਣੇ ਇਹ ਕਿ ਆ ਪਰਾਲੀ ਗਲੀ ਪਈ ਆ।
ਹੂੰ
ਖੋ ਪੈਰ ਖੋਬਣ।
ਹਾਂ ਨਹੀਂ ਖਾਣੇ ਆ ਤੇ ਜ਼ਿੰਦਗੀ ਨਹੀਂ ਲਾ ਕੱਟ ਕੇ।
ਕਰ ਦੋ।
ਹਾਂ, ਪੈਰ ਨਾਲ ਥੋੜਾ ਪੁੱਤ ਦਬਾ ਦਿਓ ਸਾਈਡਾਂ ਤੋਂ, ਜਿਹੜਾ ਥੋੜੀ ਜੜ੍ਹਾਂ ਜੁੜਾਂ ਪਕੜ ਲੈਣ।
ਟਾਹਲੀ ਦਾ ਤੇ ਅਮਰੂਦ ਦਾ ਇੱਥੇ ਇੱਥੇ ਲਾ ਦਿੰਦੇ ਹਨਾ, ਥੋੜੇ ਥੋੜੇ ਗੈਪ ਤੇ।
ਨਾ ਉੱਥੇ ਕਰਾ ਦਿੰਦੇ ਆ।
ਹਾਂ। ਅੰਕਲ ਟਾਹਣੀ ਲਾਉਂਦੇ ਨਾਲ।
ਹੁਣ ਇੱਕ ਆਖਰੀ ਬੂਟਾ ਰਹਿ ਗਿਆ ਜੀ ਸਾਡਾ, ਤੇ ਹੁਣ ਸਾਰਿਆਂ ਨੂੰ ਮੈਂ ਕਿਹਾ ਤੁਸੀਂ ਸਾਰੇ ਹੁਣ ਲਾਓ ਇਹਨੂੰ ਬੂਟੇ ਨੂੰ, ਸਾਰੇ ਇਹਦੇ ਤੁਸੀਂ ਹੁਣ ਜ਼ਿੰਮੇਵਾਰ ਜੇ ਬੂਟੇ ਦੇ। ਲਾਓ ਜੀ।
ਇੱਥੇ ਬੰਨੋ।
ਲਓ ਜੀ, ਆਪਾਂ ਲਾ ਲਏ ਆ ਬੂਟੇ ਤੇ ਹੁਣ ਆਪਾਂ ਵਲੌਗ ਕਰਦੇ ਹਾਂ ਸਮਾਪਤ, ਇੱਥੇ ਖਤਮ ਕਰਦੇ ਹਾਂ ਵਲੌਗ। ਤੇ ਜੇ ਤੁਹਾਨੂੰ ਵਲੌਗ ਚੰਗਾ ਲੱਗਾ ਵਾ ਤੇ ਵਲੌਗ ਨੂੰ ਸ਼ੇਅਰ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਤੇ ਵੀਡੀਓ ਚੰਗੀ ਲੱਗਦੀ ਹੈ ਕਿ ਤੇ ਲਾਈਕ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੇ ਇੱਕ ਹੁਣ ਆਪਾਂ ਸਲੋਗਨ ਬੋਲਦੇ ਹਾਂ ਤੇ ਸਾਰਿਆਂ ਨੂੰ ਤੁਸੀਂ ਨਾਲ ਬੋਲਣਾ, ਇੱਕ ਰੁੱਖ ਮਾਂ ਦੇ ਨਾਮ, ਇੱਕ ਰੁੱਖ ਮਾਂ ਦੇ ਨਾਮ, ਇੱਕ ਰੁੱਖ ਮਾਂ ਦੇ ਨਾਮ। ਸ਼ਾਬਾਸ਼।